ਤੇ ਆਹ ਲੱਗੀ ਵੀ ਆਪਣੇ ਡਾਇਫਰਾਮ, ਇਹਦਾ ਕਨੈਕਸ਼ਨ ਹੁਣ ਤਕਰੀਬਨ ਕੱਟਿਆ ਹੋਇਆ। ਕੱਟਿਆ ਤਾਂ ਕਿਉਂਕਿ ਜਦੋਂ ਮੇਲੇ ਮੂਲੇ ਤੇ ਛੱਡਣਾ ਹੁੰਦਾ ਉਦੋਂ ਫਿਰ ਉਹਨਾਂ ਤੇਲ ਇਹ ਵਧਾਉਂਦੀ ਨਹੀਂ ਜਿੰਨਾ ਲੋੜ ਹੈ। ਇਹਦੇ ਆਹ ਜਿੰਨਾ ਜਿੰਨਾ ਸਮਾਨ ਪਿਆ ਆ ਇਹੀ ਆ ਸਾਰਾ ਪੰਪ ਮੰਨ ਲਾ, ਆਹ ਤਾਂ ਬਾਡੀ ਰਹਿ ਗਈ।
ਬਸ ਆਹੀ ਹੈ, ਇਹ ਬਾਡੀ ਹੈ।
ਤੇ ਆਹ ਪੰਜਾਹ ਪਚਵੰਜਾ ਹਜ਼ਾਰ ਚ ਆਹ ਟਰੇ ਭਰਦੀ ਹੈ, ਜਾਣੀ ਆ ਇਹਦੇ ਵਿੱਚੋਂ ਇੰਨਾ ਕੁ ਸਮਾਨ ਨਿਕਲਿਆ। ਬਹੁਤ ਮਹਿੰਗਾ ਪੈਂਦਾ ਕੰਮ ਯਾਰ।
ਇਹਨੂੰ ਆਪਾਂ ਕਹਿੰਦੇ ਪੰਪ ਡਾਊਨ ਹੋ ਗਿਆ, ਉਹ ਮੇਨ ਚੀਜ਼ ਆ।
ਹਾਂ, ਇਹ ਇਹ ਡਾਊਨ ਹੁੰਦਾ ਜਦੋਂ ਹੁੰਦਾ।
ਹਾਂ।
ਇਹ ਤਾਂ ਦਿਖਾਈ ਕਿੱਧਰਲਾ ਪਾਸਾ ਆਉਂਦੇ ਪੈਂਦੇ। ਜਿਵੇਂ ਹੁਣ ਤੁਸੀਂ ਆਹ ਦੇਖੋ, ਇੱਥੇ ਪੰਪ ਕਸੀ ਦਾ ਹੁਣ ਤਾਂ ਫੇਰ ਆਹ ਚੀਜ਼ਾਂ ਕੰਪਨੀ ਨੇ ਆਪਸ਼ਨ 'ਚ ਦਿੱਤੀਆਂ।
ਸਤਿ ਸ਼੍ਰੀ ਅਕਾਲ ਜੀ, ਬਰਾੜ ਸਾਹਿਬ।
ਵਾਹਿਗੁਰੂ ਦੀ ਕਿਰਪਾ ਨਾਲ ਹਜੇ ਠੀਕ ਖੜੇ ਆ। ਇਹ ਹੋ ਗਏ ਪਚਾਨਵੇਂ ਕੁ ਦਿਨਾਂ ਦੇ ਹੋਣੇ ਆ ਮੇਰਾ ਖਿਆਲ। ਅਪਡੇਸ਼ਨ ਦੇ ਦਈਏ। ਓਹੋ, ਨਹੀਂ ਨਹੀਂ ਥੱਲੇ ਬਹਾਉਣਗੇ ਨਾ ਗੁਰਤੇਜ ਆਵੇ, ਸਪੇਸਰ ਕੱਢ ਦੇਣਗੇ ਸਾਨੂੰ।
ਆ ਕੱਢ ਦੇਣਗੇ।
ਠੀਕ ਆ ਯਾਰ, ਫੀਲਿੰਗ ਵੇ ਬੰਦਾ ਵੀ ਝੱਲਦਾ ਜਾਲ ਇਹ, ਜੇ ਬੰਦਾ ਡਿੱਗਦਾ ਨਾ ਉੱਤੋਂ ਬੰਦੇ ਦਾ ਵੀ ਭਾਰ ਝੱਲਦਾ ਕਹਿੰਦੇ, ਕਿਉਂਕਿ ਰੱਸੀਆਂ ਮੋਟੀਆਂ ਸਾਰੀਆਂ ਵੇ। ਹੈਂ ਉਹ ਤਾਂ ਠੀਕ ਹੈ ਯਾਰ। ਟਾਈਮ ਤਾਂ ਬਈ ਬਹੁਤ ਲਾ ਦੇਣਗੇ, ਕਣਕਾਂ ਵਢਾਉਂਦੇ ਨਹੀਂ ਸਾਨੂੰ ਦੀਂਦੇ ਨਹਿਰ ਵੀ। ਲੈ ਵੀ ਕਹਿੰਦੇ ਮਿੱਤਰੋ ਸਾਡੇ ਪਿੰਡ ਵਾਲਾ ਬਣੀ ਜਾਂਦਾ ਪੁਲ, ਇਦੂ ਪਿੱਛੇ ਥਾਂਦੇ ਵਾਲੇ ਤੋਂ ਭੁੱਟੀ ਵਾਲਾ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਵਾਲਾ ਪੁਲ ਆ ਉਹ ਵੀ ਬਣ ਰਿਹਾ, ਪਰ ਉਹ ਇਦੂ ਫਾਸਟ ਸਪੀਡ ਨਾਲ ਬਣ ਰਿਹਾ। ਉਹ ਪਹਿਲਾਂ ਬਣੂ ਗੁਰਤੇਜ ਅਠਾਰਾਂ ਫੁੱਟੀ ਵਾਲਾ। ਇਹ ਇਹਦੇ ਨਾਲ ਚੰਗਾ ਕੰਮ ਖਿੱਚਿਆ ਉਹਨਾਂ ਨੇ ਵੀ, ਨਾ ਮਗਰੋਂ ਲੱਗੇ ਹੈ। ਤਾਂ ਪੱਚੀ ਇਹ ਵੀ, ਉਹ ਵੀ ਪੱਚੀ ਹੈ, ਸੇਮ ਤਾਂ ਸਾਈਜ਼ ਹੀ ਹੈ ਨਖਰੋ। ਉਹ ਜੈਕ ਜਾ ਵੇਖ ਲਾਈ ਬੈਠਾ ਉਹ ਨਾਟ ਨੂਟ ਤਾਂ ਇਹੀ ਕਹ ਦਾਂਗੇ, ਤੁਸੀਂ ਹੋਰ ਕੰਮ ਕਰੋ ਯਾਰ ਤੇ ਛੇਤੀ ਕਰੋ, ਅਸੀਂ ਕਣਕ ਵੀ ਵੱਢਣੀ ਹੈ।
ਨਹੀਂ, ਇਹ ਫਿਰ ਵਿਚਾਲੇ ਬੀਮ ਪਊਗਾ ਫਿਰ।
ਹਾਂ, ਇਹ ਸਾਰਾ ਲੈਂਟਰ ਭਰਨਾ ਇੰਨਾ ਇੰਨਾ ਮੋਟਾ ਵੇਖ ਲਾ ਤੂੰ, ਇੰਨਾ ਚ ਸਰੀਏ ਪਾ ਕੇ ਨਾ ਲੈਂਟਰ ਹੀ ਲੱਗਣਾ। ਵੇਖ ਲਾ ਤੂੰ ਕਿੱਡਾ ਲੋਹਾ ਯਾਰ ਆਵੇ ਦੇਖੀ, ਐਡੀ ਗੱਡ ਰਹੇ ਆ, ਅਗਲਾ ਗੋਡਿਆਂ ਵਿੱਚ ਜਾ ਵੜਿਆ, ਢਾਈ ਫੁੱਟ ਚੌੜੀ ਆ ਨਾ।
ਨਟਾਂ ਦਾ ਹੀ ਕੰਮ ਹੂੰ।
ਠੀਕ ਹੈ ਯਾਰ ਬਾਈ ਯਾਰ, ਉੱਤੋਂ ਦਾ ਨਹੀਂ ਛੱਡਦੇ ਉਹ ਕਰੇਨ ਜੀ ਨਾ
ਕਦੇ ਨਿੱਕੀ ਜਿਹੀ ਗਾਡਰ ਨਹੀਂ ਵੱਧਦੀ ਕੋਈ। ਉਹ ਯਾਰ ਚੱਕ ਹੀ ਜਾਂਦਾ ਉਹ ਵਿਚਾਰਾ ਖੜਾ ਨਾ ਉਹ ਮਸ਼ੀਨ ਵਾਲਾ ਕਿੰਨਾ।
ਗਾਡਰ ਨਹੀਂ ਵੱਧਦੀ ਕਹਿੰਦਾ। ਦਰਸ਼ਕ ਉਧਰ ਪਿੰਡ ਵਾਲੇ ਪਾਸੇ ਵੀ ਖੜੇ ਰਹਿੰਦੇ ਨਾ। ਲੈ
ਡੀਕ ਹੀ ਬਹੁਤ ਆ ਬਈ।
ਲੰਘਦਾ ਇਕੱਲਾ ਬੰਦਾ ਲੰਘਦਾ ਕਰਤਾ ਇਹਨਾਂ ਨੇ। ਚਾਬੀਆਂ ਦੀ ਵੀ ਲੋੜ ਆ ਤੂੜੀ ਵਾਲੀ ਵਾਸਤੇ। ਇਹਨੂੰ ਕਹ ਯਾਰ ਬਾਅਦ ਚ ਵਿਹਲੀਆਂ ਹੋ ਜਾਣਗੀਆਂ, ਸਾਡੇ ਨਾਲ ਠੇਕਾ ਮਾਰ ਲਓ ਜੇ ਸੱਬਲਾਂ ਸੁੱਬਲਾਂ ਦਾ ਵੀ ਅੱਧ ਮੁੱਲ ਚ ਹੀ ਦੇ ਦਿਓ ਜੀ।
ਆਦਮ ਵਾਲਾ ਹੀ ਦੇ। ਉਹ ਨਹਿਰ ਬੰਦ ਕਰਿਆ ਨਹੀਂ ਤੇ ਇਹਨੂੰ ਫੋਨ ਲਾਈ ਉਹਨਾਂ ਨੂੰ।
ਹੂੰ ਮੋਡੀਫਾਈ ਹੁੰਦਾ ਨਾ ਉਹ ਤੇਲ ਤੂਲ ਵੱਧ ਵਧਿਆ ਹੁੰਦਾ, ਉਹਦੇ ਤੇ ਥੋੜਾ ਜਾਂਦਾ। ਰੀਨਲ ਨਾਲ ਤਾਂ ਭਾਵੇਂ ਤੂੰ ਜਿੰਨਾ ਚਿਰ ਮਰਜ਼ੀ ਧੱਕਾ ਕਰੀ ਜਾ, ਉਹਨੂੰ ਕੀ ਹੋਣਾ। ਲਓ ਜੀ ਵੀਰੋ, ਪੰਪ ਕਰਾਉਣ ਚੱਲੇ ਆ, ਆ ਗਏ ਫਿਰਦੇ ਆ ਲਾਂਗੜ ਲਾਈ ਮਿਸਤਰੀ ਹੋਰੀ ਤਾਂ ਫੇਰ ਬੈਠਾ ਆਪਣੇ ਯਾਰ। ਇੱਕ ਤਾਂ ਇਹ ਡਰਾਈ ਜਾਂਦੀਆਂ ਰਹਿੰਦੀਆਂ ਸਾਨੂੰ। ਲੈ ਵੀ ਮਿੱਤਰੋ, ਮਸਾਂ ਹੀ ਬੰਦੇ ਲੱਭੇ ਅੱਜ ਜਾਣ ਵਾਲੇ, ਡੀਜ਼ਲ ਪੰਪ ਕਰਾਉਣ ਜਾਣਾ, ਮੁੰਡੇ ਸੰਗਦੇ ਆ ਜੀ।
ਲੈ ਵੀਰੋ, ਪਤਾ ਨਹੀਂ ਹੁਣ ਆਪਣਾ ਆ ਗਿਆ ਕਿ ਨਹੀਂ ਆਇਆ ਨਹੀਂ ਹਜੇ ਯਾਰ। ਕੀ ਕਹਿੰਦੇ ਹੁੰਦੇ ਆ, ਖਰਾਦ ਤੋਂ ਉਹ ਨਹੀਂ ਆਇਆ ਆਪਣਾ ਬਲਾਕ। ਸਲੀਬਾਂ ਸਲੂਬਾਂ ਠੋਕਤੀਆਂ ਇਉਂ ਤਾਂ ਆਂਦੇ ਸੀ ਤੇ ਕਿਸੇ ਦਾ ਗੇਅਰ ਪਿਆ। ਡੀਜ਼ਲ ਪੰਪ ਲੈ ਕੇ ਚੱਲੇ ਆ, ਹੈੱਡ ਤਾਂ ਆਇਆ ਪਿਆ ਆ ਆਪਣਾ, ਉਹ ਆ ਗਿਆ। ਇਹ ਬਾਈ ਲੈ ਕੇ ਆਇਆ ਮੈਨੂਫੋਲਡ, ਇਹ ਲਾ ਕੇ ਤੇ ਆਪਾਂ ਪੰਪ ਸਿੱਧਾ ਕਰਾ ਦੇਣਾ ਟਾਈਮਿੰਗ ਪਲੇਟ 'ਚ। ਟਾਈਮਿੰਗ ਪਲੇਟ ਦੇ ਵਿੱਚ ਨਾ ਜੇ ਪੰਪ ਸਿੱਧਾ ਐਡੀਸ਼ਨ ਵਾਂਗੂ ਕਰਾਉਣਾ ਤਾਂ ਇਹਦੇ 'ਚ ਦੋ ਸੁਰਾਖ ਮਾਰਨੇ ਪੈਂਦੇ। ਜਿਵੇਂ ਹੁਣ ਤੁਸੀਂ ਆਹ ਦੇਖੋ, ਇੱਥੇ ਪੰਪ ਕਸੀਦਾ ਹੁਣ ਤਾਂ ਫਿਰ ਆਹ ਚੀਜ਼ਾਂ ਕੰਪਨੀ ਨੇ ਆਪਸ਼ਨ 'ਚ ਦਿੱਤੀਆਂ, ਠੀਕ ਹੈ ਜੀ। ਇਹਨਾਂ ਦੇ ਵਿੱਚ ਹੁਣ ਸੁਰਾਖ ਮਾਰ ਕੇ ਮੂਸ ਮਰਾ ਕੇ ਤੇ ਫਿਰ ਪੰਪ ਆਪਣਾ ਡੀਜ਼ਲ ਸਿੱਧਾ ਹੋ ਜਾਊਗਾ। ਤੇ ਬਾਕੀ ਵੀਰੋ ਅੱਗੇ ਅੱਗੇ ਤੁਹਾਨੂੰ ਦੱਸਦੇ ਹਾਂ। ਇੱਕ ਹੁਣ ਆਪਣਾ ਆਹ ਬਦਲਦਾ, ਇੱਕ ਤਾਂ ਇਹ ਲਿਆ ਬਾਈ, ਇੱਕ ਆਹ ਵੀ ਲਿਆਉਣਾ ਸੀਗਾ ਟੈਬਟ ਵਾਲਾ ਟਾਪਾ ਵੀ, ਤੇ ਦੂਜੇ ਨੰਬਰ 'ਤੇ ਇੱਕ ਉਹ ਲਿਆਂਦਾ, ਉਹ ਵੀ ਆਪਾਂ ਵੇਹਣੇ ਆ ਬਾਈ ਨੂੰ ਪੁੱਛਦੇ ਹਾਂ ਜਿਹੜਾ ਇਹਦੇ ਕੋਲੇ ਲੱਗਦਾ ਹੁੰਦਾ ਇੰਜਨ ਕੋਲੇ ਏਅਰ ਕੂਲਰ ਜਿਹਾ, ਇਹਦਾ ਉਹ ਬਲਾਕ ਹੀ ਨਹੀਂ ਆਇਆ। ਤੇ ਆਹ ਲੱਗੀ ਵੀ ਆਪਣੇ ਡਾਇਫਰਾਮ, ਇਹਦਾ ਕਨੈਕਸ਼ਨ ਹੁਣ ਤਕਰੀਬਨ ਕੱਟਿਆ ਹੋਇਆ। ਕੱਟਿਆ ਤਾਂ ਕਿਉਂਕਿ ਜਦੋਂ ਮੇਲੇ ਮੂਲੇ 'ਤੇ ਛੱਡਣਾ ਹੁੰਦਾ ਉਦੋਂ ਫਿਰ ਓਨਾ ਤੇਲ ਇਹ ਵਧਾਉਂਦੀ ਨਹੀਂ ਜਿੰਨਾ ਲੋੜ ਹੈ। ਇਹਦਾ ਕਨੈਕਸ਼ਨ ਕੱਟਣਾ ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਹੈ। ਇਹ ਚਾਰ ਨਟ ਖੋਲ੍ਹ ਕੇ ਉੱਤੇ ਇਹਦੇ 'ਚੋਂ ਸਪਰਿੰਗ ਕੱਢ ਕੇ ਮਾਲ ਪੱਤਾ ਸਾਰਾ ਬਾਹਰ ਕੱਢ ਕੇ ਤੇ ਐਂ ਫੇਰ ਕੱਸਤਾ ਸੀ, ਉਹਦੇ ਵਧਿਆ ਸੀ ਆਪਣੀ ਵੀਡੀਓ ਦੇ ਵਿੱਚ। ਤਾਂ ਕਰਕੇ ਜਦੋਂ ਸਟਾਰਟਿੰਗ 'ਚ Tractor ਤੋਰਦੇ ਆ ਕੇਰਾਂ, ਉਦੋਂ ਉਹਨੇ ਉਵੇਂ ਇਹਨੇ ਉਵੇਂ ਤੇਲ ਵਧਾਇਆ ਨਹੀਂ ਸੀ, ਬਾਅਦ 'ਚ ਆਪਣੇ ਆਪ ਇੱਕੋ ਦਮ ਰੇਸ ਵਧੀ ਸੀ, ਉਵੇਂ ਫਕਾਰਾ ਬਣਾਈ ਜਿਵੇਂ ਰੇਸ ਕਰੀ ਹੁੰਦੀ ਹੈ, ਤਾਂ ਉਹਦੇ ਇਹ ਸੈੱਟ ਕਰਿਆ ਆਪਾਂ। ਤੇ ਇਹਦਾ ਬਸ ਖਾਸ ਫਾਇਦਾ ਇਹੀ ਹੁੰਦਾ ਡਾਇਫਰਾਮ ਦਾ ਵੀ ਜਦੋਂ ਆਪਣਾ ਊਂ ਤੇਲ ਵਧਾਈ ਰੱਖਦੇ ਹਾਂ ਆਪਾਂ Tractor ਦਾ ਜ਼ੋਰ ਵਾਸਤੇ ਤਾਂ ਧੂੰਆਂ ਮਾਰਦਾ, ਇਹਦੇ ਨਾਲ ਧੂੰਆਂ ਨਹੀਂ ਮਾਰਦਾ Tractor. ਬਸ ਜਿਵੇਂ ਜਿਵੇਂ ਲੋਡ ਪੈਣਾ ਉਵੇਂ ਹਵਾ ਦਾ ਪ੍ਰੈਸ਼ਰ ਬਣਨਾ, ਫਿਰ ਇਹਨੇ ਉਵੇਂ ਲੋਡ ਮੁਤਾਬਕ ਤੇਲ ਦੇਣਾ ਹੁੰਦਾ। ਇਹਦਾ ਇਹ ਫਾਇਦਾ ਜੀ। ਬਸ ਵਾਹੀ ਵਾਲੇ Tractor 'ਤੇ ਟਰਬੋ ਲੱਗੀ ਤਾਂ ਇਹ ਇਹ ਧੂੰਆਂ ਛੁਡਾ ਦਿੰਦੀ ਥੋੜ੍ਹਾ ਜਿਹਾ ਕੁਛ ਹੱਦ ਤੱਕ। ਅਤੇ ਐਂ ਹਰ ਵੇਲੇ ਆਪਾਂ ਨੂੰ ਚੂੜੀ ਵਧਾ ਕੇ ਨਹੀਂ ਰੱਖਣੀ ਪੈਂਦੀ ਗੀ। ਵੈਸੇ ਇੱਥੋਂ ਆਪਣਾ ਜਿਹੜਾ ਆਹ ਨਟ ਇਹ ਤਾਂ ਆਪਾਂ ਲੂਜ ਕਰਨ ਵਾਲਾ ਹੀ ਕਰਦੇ, ਪਹਿਲੇ ਵਾਲਾ ਵਧਾ ਲਿਆ ਕਦੇ ਘਟਾ ਲਿਆ, ਐਂ ਕਰੀ ਜਾਂਦੇ। ਆ ਰਿਹਾ ਮਿੱਤਰੋ, ਆਹ ਸਮਾਨ ਲਿਆਂਦਾ ਬਾਈ ਨੇ ਹੁਣ ਕੱਲ੍ਹ ਆਪਣੇ ਵਾਸਤੇ। ਇਹ ਹੈਗਾ ਆਪਣਾ ਆ ਗਿਆ ਉੱਪਰ ਵਾਲਾ ਟੈਪਟ ਵਾਲਾ ਕਵਰ, ਇਹਦੇ 'ਚ ਬਲੋ ਵਾਲੀ ਨਾਲੀ ਇੱਥੇ ਲੱਗਣੀ ਹੈ। ਅਤੇ ਆਹ ਚੀਜ਼ ਆਪਣੀ ਜ਼ਰੂਰੀ ਸੀਗੀ ਇੱਕ, ਆਹ ਨਾਲੀਆਂ ਨੂਲੀਆਂ ਤਾਂ ਹੋ ਸਕਦਾ ਨਵੀਆਂ ਪਾਉਣ। ਆਹ ਫਿਲਟਰ ਆ ਜਿਹੜਾ ਐਡੀਸ਼ਨ ਦੇ ਲੱਗਿਆ ਹੁੰਦਾ। ਹੁਣ ਬਹੁਤ ਵੀਰ ਕਹਿਣਗੇ ਐਡੀਸ਼ਨ ਦੀ ਕਾਪੀ ਜਾਂ ਉਹ ਐਡੀਸ਼ਨ ਦੀ ਕਾਪੀ ਕਰ ਰਹੇ ਆ। ਮਿੱਤਰੋ ਸਾਨੂੰ ਵੀ ਸਾਰਾ ਪਤਾ ਵੀ ਇਹਨੇ ਐਡੀਸ਼ਨ ਨਹੀਂ ਬਣਨਾ ਗਾ, ਤਾਂ ਉਹ ਨਾ ਕਿਹਾ ਕਰੋ ਸਾਨੂੰ ਵਾਰੀ ਵਾਰੀ। ਜੇ ਅਸੀਂ ਐਡੀਸ਼ਨ ਲਾਉਣਾ ਹੁੰਦਾ ਹੁਣ ਇੰਜਣ ਲਾ ਸਕਦੇ ਸੀ, ਪਰ Tractor ਦੋ ਗਲਾ ਬਣਦਾ ਸੀਗਾ ਹੈ ਨਾ, ਚੈਸੀ ਨੰਬਰ ਉੱਡਦਾ ਉਹਦਾ, ਇੰਜਨ ਨੰਬਰ ਉੱਡਦਾ, ਕਾਪੀ ਵਾਲਾ ਸਿਸਟਮ, ਤਾਂ ਕਰਕੇ ਅਸੀਂ ਉਹੀ ਰੱਖ ਰਹੇ ਹਾਂ। ਅਤੇ ਆਹ ਚੀਜ਼ ਤਾਂ ਮੇਰਾ ਖਿਆਲ ਹੋਰ ਦੀ ਹੈ ਜਿਹੜਾ ਆਪਣਾ ਉਹ ਆ।
ਥੋੜ੍ਹਾ ਜਿਹਾ ਇਹਦੇ 'ਚ ਨਾ ਹੋਵੇ। ਇੱਕ ਪੰਜ ਸੌ ਦੀ ਲਿਆਂਦੀ ਤਾਂ ਹੈ, ਆਂਦਾ ਸੀ ਬਾਈ, ਆਂਦਾ ਸੀ। ਇਹਦੇ ਵਾਲੀ ਉਤਲੀ ਪੈਪ ਪਤਾ ਨਹੀਂ ਕਿੱਥੇ ਹਨਾ, ਇਹਦੀ ਪੈਪ ਨਹੀਂ ਪਤਾ ਜਿਹੜੀ ਨਵੀਂ ਲਿਆਇਆ ਬਾਈ, ਉੱਥੇ ਹੀ ਰੱਖੀ ਹੈ। ਟੇਪਰ ਵਾਲੀ ਇਹ ਚੌਰਸ ਹੈ, ਇਹ ਤਾਂ ਐਡੀਸ਼ਨ ਦੀ, ਇਹ ਤਾਂ ਨਹੀਂ। ਹਾਂ ਆ ਰਹੀ ਹੈ, ਹੈਗੀ ਹੈ, ਹੈਗੀ ਹੈ। ਕੱਪੜਾ ਹੈਗਾ ਮਾੜਾ ਜਿਹਾ। ਇਹ ਜਿਹੜਾ ਮਿੱਤਰੋ ਸਮਾਨ ਆਇਆ ਪੈਂਤੀ ਛੱਤੀ ਸੌ ਦਾ ਸਮਾਨ ਆਇਆ। ਟੈਬਟ ਕੱਪ ਆ, ਟੈਬਟ ਵਾਲਾ ਟਾਪਾ ਸਾਰੀ ਇਹ ਆ ਆ ਗਈ ਆਪਣੀ, ਉਹ ਮੈਨੂਫੋਲਡ ਚੇਂਜ ਕਰਤਾ ਆਪਾਂ, ਤੇ ਆ ਇੱਕ ਨਾਲ ਆ ਆ ਗਿਆ ਜੀ। ਠੀਕ ਹੈ, ਪੰਜ ਛੇ ਸੌ ਦਾ ਆ ਕਵਾੜ ਚੋਂ ਆ ਗਿਆ। ਨਾਲ ਫਿਲਟਰ ਵਾਲਾ ਜਿਹੜਾ ਆਪਣੇ ਰੈਡੀਏਟਰ ਦੇ ਵਿੱਚੋਂ ਜਿਹੜਾ ਇੰਜਨ ਵਾਲਾ ਫਿਲਟਰ ਹੁੰਦਾ, ਆਇਲ ਫਿਲਟਰ, ਉਹਦੇ ਵਿੱਚੋਂ ਪਾਣੀ ਘੁੰਮਦਾ ਹੁੰਦਾ। ਤੇ ਬਾਕੀ ਹੁਣ ਡੀਜ਼ਲ ਪੰਪ ਕਰਾਉਣ ਚੱਲੇ ਆ ਕਾਲਿਆਂ ਵਾਲੀ, ਨਾਲੇ ਨਿਓਇਲਾਂ ਮਾੜੀਆਂ ਹੀ ਗ੍ਰਾਈਂਡ ਕਰਾ ਦੇਣੇ। ਹੁਣ ਖੁੱਲਿਆ ਤਾਂ ਹੈਗੇ ਵੈਸੇ ਠੀਕ ਸੀ ਕੁੱਲ ਮਿਲਾ ਕੇ, ਥੋੜ੍ਹੇ ਜਿਹੇ ਆਰ ਪੀ ਐਮ ਡਰੋਪ ਕਰਕੇ ਫੇਰ ਜ਼ੋਰ ਮਾਰਦਾ ਸੀ। ਇਹਦੇ ਬਾਰੇ ਦੇਖਦੇ ਹਾਂ ਆਪਾਂ ਜੇ ਕੁਛ ਹੱਲ ਹੋ ਜੇ ਤਾਂ। ਇਹ ਹੈੱਡ ਦਾ ਕਰਾਇਆ ਹੀ ਨਹੀਂ ਅਜੇ ਕੁਛ? ਅੱਛਾ, ਇੱਥੇ ਹੀ ਸਾਫ਼ ਕਰਿਆ ਤੁਸੀਂ, ਠੀਕ ਹੈ ਯਾਰ, ਉਹ ਤਾਂ ਵਧੀਆ ਬਣਾਈ ਬੈਠੇ।
ਹੌਲੀ ਤੂੰ।
ਤੇ ਉਹ ਡੀਜ਼ਲ ਪੰਪ ਪਰਲਾ ਚੱਕ ਕੇ ਤੇ ਆ ਮਨਦੀਪ ਚੱਕ ਯਾਰ, ਚੱਲ ਗਏ।
ਲਿਆ ਬਈ।
ਆ ਜਾਓ ਫਿਰ।
ਮੜਾ ਇਹਨੂੰ ਪੁੱਛ ਲੈ ਹਨਾ ਯਾਰ, ਤੁਰ ਜੂਗੇ ਬੱਸ ਨੂੰ।
ਇੱਥੋਂ ਹੀ ਮਸ਼ੀਨ ਲੈ ਕੇ ਲੰਘਦੇ, ਉੱਥੇ ਵੀ ਜਾਂਦੀ ਵੱਡੀ ਨਹਿਰ। ਇਹ ਤਾਂ ਹੁਣ ਮਲੋਟ ਗਿੱਦੜਬਾਹਾ ਰੋਡ ਹੈ, ਉੱਥੇ ਆ ਗਏ।
ਬਹੁਤ ਲਾਈਨ ਲੰਮੀ ਪਈ ਹੈ ਯਾਰ ਹਨਾ।
ਔਰ ਯਾਰ ਜਾ ਕਿਉਂ ਨਹੀਂ ਆਉਂਦੀ? ਜਾਣ ਦੇ, ਜਾਣ ਦੇ,
ਨਹੀਂ ਜਾਂਦੀ ਵੀਰੇ, ਗਾਸ ਮਾਰਦਾ ਖੜਾ ਉਹਨਾਂ ਦਾ।
ਕੁਛ ਨੀ ਹੁੰਦਾ, ਮੁੜ ਆਵਾਂਗੇ ਫਿਰ। ਇਹ ਬਾਰ ਬਾਰ ਡੱਬ ਵਾਲੀ ਦਾ ਬਾਈਪਾਸ ਨਾ ਜਿਹੜਾ ਮਲੋਟ ਤੋਂ, ਉਹ ਪਾ ਲਿਆ ਸੀ ਇਹ, ਚੱਲ ਇਧਰੋਂ ਹੀ ਗਾਂਹ ਪਾੜਦੀ ਕਾਲਿਆਂ ਵਾਲੀ ਨੂੰ। ਤੇ ਇਹ ਆ ਚੱਲ ਵੇਖੀ ਜਾਊ, ਇੱਕ ਪਾਸਾ ਚੱਲਦਾ ਹੋਊਗਾ ਹੋਰ ਵਿੱਚ ਗੱਡੀ ਥੱਲੇ ਲਈ ਖੜੇ ਆ ਯਾਰ।
ਨਹੀਂ ਜਾਂਦਾ ਭਰਾਵੋ।
ਪੌਲਾ ਜਮਾਂ ਤਾਂ ਟੀਸੀ ਤੇ ਫਿਰਦੇ ਆਪਾਂ ਹੁਣ,
ਨਾ ਮੋੜ ਲਓ ਵੀਰੇ ਜੀ, ਵੀਰ ਜੀ ਮੋੜ ਲਓ।
ਦੇਖੀ ਜਾਊਗੀ, ਖੜ ਜਾ ਹੈਂ,
ਦੱਸਦਾ ਤੁਹਾਨੂੰ ਮੈਂ।
ਲੰਘ ਜੂਗੀ।
ਚੱਲ ਚੱਲ ਫਿਰ ਤਾਂ ਚੜਾ ਚੱਲ ਇੱਧਰ ਦੀ।
ਪੁੱਛ ਲੈਨੇ ਇਹਨਾਂ ਨੂੰ, ਉਹ ਗਾਂਹ ਵੇ
ਕੋਲੇ ਲੱਗ ਜਾਂਦਾ ਉਹਨਾਂ ਦੇ ਕੋਲੇ ਜਾਣਗੇ ਗੱਡੀ।
ਉਧਰ ਤਾਂ
ਹਾਂ ਇੱਧਰ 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 ਦਾ ਚੱਲਦਾ ਹੀ ਨਹੀਂ ਕੰਮ, ਚੱਲਦਾ ਇੱਧਰ ਦਾ। ਮਹਾਰਾਜ ਜੀ ਐਂ ਦੀ
ਇੱਧਰਲੇ ਪੁੱਛ ਲੈਨੇ ਉਹਨਾਂ ਨੂੰ। ਲੰਘਦੀ ਨੀ ਵੀਰੇ ਯਾਰ, ਲੰਘਦੀ ਨੀ ਬਾਈ ਯਾਰ, ਥੱਲੇ ਦੀ ਲੰਘਦੀ ਐ। ਇੱਧਰ ਇੱਧਰਲਾ ਪਾਸਾ ਵੀ ਬੰਦ ਆ।
ਪਰਲਾ ਪਾਸਾ ਵੀ।
ਅੱਛਾ ਯਾਰ, ਜਾ ਯਾਰ ਮਾੜੀ ਹੋਈ ਯਾਰ, ਚਲੋ ਕੋਈ ਨੀ। ਤਾਂ ਹੀ ਤਾਂ ਸਾਡੇ ਨਾਲ ਕੋਈ ਆਉਂਦਾ ਨੀ, ਇਹਨਾਂ ਨੂੰ ਪਤਾ ਹੈ, ਪਤਾ ਹੀ ਨਹੀਂ ਕਦੋਂ ਘਰੇ ਵੜਨਾ।
ਸ਼ਰਮਾ ਹੀ ਸ਼ਰਮਾ ਦੀ ਨਹੀਂ ਵਿੱਚ ਵਿੱਚ ਨਾ ਮਨਦੀਪ।
ਹੋਰ ਬਾਈ ਬਹੁਤ ਸੋਹਣਾ ਯਾਰ ਵਿਊ ਆ। ਇੱਧਰ ਹੁਣ ਆਹ ਵੇਖ ਇੱਧਰ ਆ ਗਈ।
ਖੁੱਲੇ ਇੱਧਰ ਆ ਲੈੜਾ ਕੰਮ ਜਾਵਾਂ। ਜੇ ਰਾਜਸਥਾਨ 'ਚ ਜਾਈਏ ਨਾ ਰੁੱਤ 'ਚ, ਉੱਥੇ ਇਦੋਂ ਵੀ ਜ਼ਿਆਦਾ ਜੀ ਲੱਗਦਾ ਯਾਰ, ਬੜੀ ਹਰਿਆਲੀ ਲੱਗਦੀ। ਕਿਉਂਕਿ ਇਦੋਂ ਬਾਅਦ ਯਾਰ ਗਾਂਹ ਜਦੋਂ ਕਣਕਾਂ ਵੱਢੀਆਂ ਫੇਰ ਰੇਤਾ ਜਿਹਾ ਉੱਡਣ ਲੱਗ ਜਾਂਦਾ, ਫੇਰ ਖਾਂਦਾ ਏਰੀਆ ਜਿਹਾ ਹੋਰ ਹੀ ਓਪਰਾ ਜਿਹਾ ਲੱਗਦਾ। ਪਿੰਡ ਆ ਗਿਆ ਜੀ ਪਾਨਾ। ਇੱਥੋਂ ਦਾ ਕਹਿੰਦੇ ਮਿਸਤਰੀ ਸੁਣੀ ਦਾ ਜਿਹਦੇ ਕੋਲੇ ਅਸੀਂ ਜਾਂਦੇ ਹਾਂ। ਵਾਹਿਗੁਰੂ।
ਇਹ ਪਿੰਡ ਦਾ ਸੀ ਉਹ।
ਪਾਨੇ ਪਿੰਡ ਦਾ ਹੁਣ ਰਹਿੰਦਾ ਉੱਥੇ।
ਉਦੋਂ ਯਾਰ ਆਪਾਂ ਹੋਰ ਕਿਤੇ ਰਹੇ ਸੀ ਜਾ ਕੇ।
ਉਦੋਂ ਗਾਂਹ ਰਹੇ ਸੀ ਆਪਾਂ ਕਿਤੇ ਜਾ ਕੇ, ਪਿੰਡ ਪਾਨੇ ਹੀ ਰਹੇ ਸੀ ਰਾਤ। ਉਹ ਇੱਥੋਂ ਆਏ ਜਾਊਗਾ ਨਾ। ਲੈ ਹੌਲੀ ਕਰਕੇ ਵਿਖਾ ਲੈਣੇ ਤੈਨੂੰ, ਰੀਜਨਲ ਡੇਰੇ 'ਚ ਹੀ ਲੈ ਜਾਂਗੇ।
ਹੋਰ ਯਾਰ ਵੇਖਣੀ ਚੀਜ਼ ਆਪਾਂ ਆਏ ਯਾਰ।
ਇਹ ਵੀ ਹਜੇ ਊਂ ਹੀ ਹੈ, ਅਸਲੀ ਨਹੀਂ ਇਹ।
ਹੂੰ ਅੱਛਾ
ਇਹ ਮੰਨ ਲਾ ਵੀ ਇੱਥੋਂ ਦਾ ਉਹ ਵੱਡਾ ਕੀ ਪਤਾ ਕਿੱਡਾ ਕੁ ਡੇਰਾ ਉਹ, ਅਸੀਂ ਵੀ ਨਹੀਂ ਗਏ ਐਵੇਂ ਹੈਗੇ। ਧੰਨ ਧੰਨ ਸਤਿਗੁਰੂ ਜਿਹੜਾ ਮੇਨ ਇਹਨਾਂ ਦਾ ਉੱਥੇ ਉਹ ਡੇਰਾ।
ਯਾਦ ਆ ਗਿਆ ਨਾਲੇ ਅਖੀਰ ਦੋ ਹੀ ਇਹਨਾਂ ਦਾ।
ਇਹਦਾ ਤੈਨੂੰ ਚੌੜ ਕਰਦੇ ਆ, ਇਹ ਤਾਂ ਊਂ ਆ ਜੀ।
ਹਾਂ
ਧੰਨ ਧੰਨ ਸਤਿਗੁਰੂ। ਇਹ ਕੋਈ ਹੋਊਗਾ ਬਲਾਕ ਬਲੂਕ ਦਾ, ਐਂ ਤਾਂ ਇੱਕ ਅੱਡ ਜਿਵੇਂ ਹੁੰਦੇ ਆ ਵੱਡੇ ਵੱਡੇ।
ਤੂੰ ਕਾਹਦੇ ਬੁੱਕ ਕਰੀ ਜਾਂਦਾ ਤਾਂ ਤੱਕ ਤੁਸੀਂ ਵੀ ਮੰਨਦੇ ਇਹਨੂੰ।
ਮੰਨਦੇ ਨਹੀਂ, ਮੈਂ ਤੈਨੂੰ ਦੱਸਿਆ ਸੀ ਧੰਨ ਧੰਨ ਸਤਿਗੁਰੂ ਦਾ ਭਰਾਵਾ, ਅਸੀਂ ਤਾਂ ਕੀ ਲੈਣਾ ਮੰਨ ਕੇ ਆਪਾਂ ਤਾਂ।
ਹਾਂ ਤਾਂ ਦੋ ਵਾਰੀ ਤਾਂ ਧੰਨ ਧੰਨ ਸਤਿਗੁਰੂ ਕਰ ਗਏ। ਅਸੀਂ ਤਾਂ ਬਈ ਆਪਦੇ ਸਤਿਨਾਮ ਵਾਹਿਗੁਰੂ ਕਵਾਂਗੇ।
ਅਸੀਂ ਸਤਿਨਾਮ ਵਾਹਿਗੁਰੂ ਨਹੀਂ ਮੰਨਦੇ ਬਾਈ ਜੀ, ਉਦੋਂ ਬਿਨਾਂ ਨਹੀਂ ਸਿਰ ਝੁਕਾਉਂਦੇ ਅਸੀਂ ਵੀ।
ਹਾਂ
ਪਰ ਤੂੰ ਵੇਖ ਸਕਦਾ ਇਹਨੂੰ।
ਇਹ ਫਿਰ ਹੈ ਹੀ ਇਹ ਮੇਨ ਇਹਨਾਂ ਦਾ। ਭਾਵੇਂ ਵੱਡਾ ਹੀ
ਇਹ ਤਾਂ ਬਾਲਾ ਹੀ ਛੋਟਾ।
ਮਾਸ ਖਾਨ ਦੇ ਨੁਕਸਾਨ ਸੱਚਾ ਗੁਰੂ ਬਹੁਤ ਕੁਛ ਲਿਖਿਆ ਪਿਆ ਏ। ਠੀਕ ਹੈ ਯਾਰ, ਬਹੁਤ ਲੰਮੀ ਵਾਟ ਤਾਈ, ਇਹਦੇ ਬਾਰੇ ਜਾਣਕਾਰੀ ਦਿਓ ਸਾਨੂੰ ਜੇ ਕਿਸੇ ਭਰਾ ਨੂੰ ਹੈਗੀ ਤਾਂ। ਬਿੱਲੋ ਮਰਦਾਂ ਦੇ ਜੜਦੀਆਂ ਹੱਥ ਕੜੀਆਂ।
ਨਹੀਂ ਉਹ
ਇੱਥੇ ਨਹਿਰ ਆਊਗੀ, ਆਪਣੇ ਵਾਲੀ ਨਾ ਸਮਝੀ ਹੋਣਾ ਨਹਿਰ, ਨਿੱਕੀ ਜਿਹੀ ਆਊਗੀ ਇੱਥੇ ਮੈਨੂੰ ਲੱਗਦਾ।
ਅੱਛਾ
ਆਵੇ ਆ ਗਈ ਵਿਚਾਰੇ ਨੂੰ।
ਉਹੀ ਉਹਦੇ ਵਾਲੀ ਗੱਲ ਆ ਜਿਹੜਾ ਕਹਿੰਦੇ ਬਈ ਨਹਿਰ ਆਊਗੀ ਸੂਆ
ਆਹੋ ਅਸੀਂ ਗਾਂਹ ਲੰਘ ਸੂਆ ਤੇ ਉਹ ਕਹਿੰਦਾ ਨਹਿਰ ਆਊਗੀ, ਸਾਨੂੰ ਨਹਿਰ ਕੀ ਦੇਖਣੀ, ਰੋਡ ਤੇ ਤੁਰੇ ਜਾਂਦੇ ਨੇ ਵੀ ਆਊਗੀ ਵੱਡੀ।
ਗਰੀਬ
ਉਹ ਵਿਚਾਰਾ ਕਿਤੇ ਇਦੋਂ ਵੀ ਛੋਟਾ ਆਇਆ ਸੀ, ਉਹ ਤਾਂ ਪੁਲ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਪੁਲੀ ਜਿਹੀ ਆਈ ਹੋਣੀ ਕਿਤੇ, ਤੇ ਪੁਲੀ ਦਾ ਸਾਨੂੰ ਦਿਸਿਆ ਹੀ ਨਾ, ਕਾਰ ਤੇ ਤੁਰੇ ਜਾਂਦੇ ਨੂੰ।
ਪੁਲੀ ਜੀ ਜਮਾਂ ਹੀ। ਆਹ ਕੀ ਹੈ ਖਰਾਬ ਆ।
ਖਰਾਬ ਆ ਪੰਜ ਸੌ ਪਝੱਤਰ ਯੂ ਪਚਾਸੀ ਦੇ ਆਪਾਂ ਮਹਿੰਦਰਾ ਹੀ ਲੈਣਾ ਸੀ, ਤੁਸੀਂ ਐਵੇਂ ਸਵਰਾਜ ਮਗਰ ਪੈ ਗਏ।
ਚੱਲ ਕੋਈ
ਵੱਡਾ ਫੋਰ ਵੀਲ ਆਹ, ਨਾਲੇ ਪਹਿਲਾਂ ਵਾਲੇ ਨਾਲ ਜੋੜੀ ਬਣ ਜਾਂਦੀ। ਨਾ ਢਿੱਲੋਂ ਨੇੜੇ ਹੀ ਆਹ ਲੋਡਰ ਸਪੈਸ਼ਲ ਲੱਗਦੇ ਇੱਥੇ, ਵੇਖ ਕੇ ਜਾ ਝੋਨਾ ਭਰਨ ਨੂੰ।
ਛੋਟਾ ਜਿਹਾ ਹੀ ਹੈ ਤਾਂ ਇਹ।
ਇਹ ਆਪਾਂ ਆਪਦੇ ਵਾਸਤੇ ਲੈ ਲਈਏ, ਬਾਸਪਤੀ ਕਾਹਨੂੰ ਲਾਉਣਾ ਤਾਂ
ਲੈ ਲੈਨੇ ਆ ਭਰਨ ਭੁਰਨ ਨੂੰ, ਸਾਡੇ ਰੂੜੀ ਤੇ ਤਾਂ ਜਾਣਾ ਨਹੀਂ ਇਹ।
ਰੂੜੀ ਬਾਉਰੇ ਲਾ ਲਿਆ ਕਰਾਂਗੇ ਆਪਾਂ ਉੱਚੇ ਥਾਂ। ਲੈ ਵੀ ਇੱਥੇ ਚੰਡੀਗੜ੍ਹ ਦਾ ਹੀ ਬੋਰਡ ਲਾਇਆ ਪਿਆ ਕਾਲਿਆਂ ਵਾਲੀ ਤੋਂ ਸਿੱਧਾ।
ਦੋ ਸੌ ਛੱਤੀ
ਸਰਦੂਲਗੜ੍ਹ ਚੌਂਤੀ, ਰੋੜੀ ਛੱਬੀ ਤੇ ਬੜਾ ਗੁੱਦਾ ਪਤਾ ਨਹੀਂ ਕੀ ਕੁਛ ਹੈ।
ਜਮਾਂ ਨੇੜੇ ਆ
ਬੜਾ ਗੁੱਦਾ ਬੜਾ ਗੁੱਦਾ।
ਤੇ ਇਹ ਆ ਗਿਆ ਪੁਲ, ਇੱਕ ਹੀ ਪੁਲ ਹੈ ਜਦੋਂ ਡੱਬ ਵਾਲੀ ਸਾਈਡ ਤੋਂ ਆਉਣੇ ਆ ਕਾਲਿਆਂ ਵਾਲੀ ਸਿੱਧਾ ਰੋੜੀ ਵਾਲਾ ਰੋਡ। ਇਹਦੇ ਨਾਲ ਹੈਗੀ ਦੁਕਾਨ ਜੀ ਜਿੱਥੇ ਆਪਾਂ ਜਾ ਰਹੇ ਹਾਂ, ਇੱਕ ਮਿੰਟ 'ਚ ਆਪਾਂ ਪਹੁੰਚ ਜਾਣਾ। ਉਹ ਸਭ ਤੋਂ ਪੁਰਾਣਾ ਵੱਡਾ Tractor ਖੜਾ ਆਪਣਾ ਆਸ਼ਾ ਜੀ।
ਇਹਦੇ ਕੋਲੇ ਆ। ਇੱਥੇ ਇੱਥੇ ਆਉਂਦਾ ਸਾਨੂੰ ਵੀ ਔਖਾ ਹੁੰਦਾ ਯਾਰ, ਇਹ ਭੋਲੇ ਨੇ ਗਾਂਹ ਨਾ ਹਜੇ ਤਾਂ ਇੰਨੀ ਗਾ ਨਹੀਂ ਯਾਰ, ਇੱਥੇ ਜਿਹੀ
ਹਾਂ ਹੂੰ ਬਾਬਾ ਕੰਮ ਗਾਂ।
ਆ ਆ ਗਿਆ ਆਟੋ ਡੀਜ਼ਲ ਵਰਕਸ ਜੌਂਡੀਅਰ ਖੜਾ। ਜੌਂਡੀਅਰ ਦੇ ਤਾਂ ਬਾਹਲੇ ਮਾਰ ਹੋ ਚੱਲੇ, ਜੌਂਡੀਅਰ ਦੇ ਨੰਬਰ ਪਾਈ ਜਾਂਦੇ ਮੇਲਿਆਂ 'ਚ ਬਾਬਿਓ। ਜਿਹੜਾ ਜੌਂਡੀਅਰ ਚੱਲਦਾ ਬੈਕ ਬੂ ਗੇਅਰ ਵਾਲੇ ਕਈ ਜੌਂਡੀਅਰ ਤੇ ਅਰਜਨ ਇੱਥੋਂ ਚੱਲ ਰਹੇ ਆ ਹੁਣ, ਕਮਾਂਡ ਇੱਥੇ ਵਸੀ ਵੀ ਆ। ਆਹ ਨਜ਼ਾਰਾ ਕਿ ਨਹੀਂ ਪੁਲ ਥੱਲੇ।
ਪੂਰਾ ਕੋਈ ਡਿੱਕਾ ਨਹੀਂ।
ਕਿੰਨੇ ਕਿਲੋਮੀਟਰ ਪੈ ਗਏ ਸੱਚ? ਕਿਲੋਮੀਟਰ ਚੈੱਕ ਕਰ ਗਏ ਆਪਾਂ, ਕਿਲੋਮੀਟਰ।
ਆਏ ਇੱਥੇ ਰੱਖੀ ਬੈਠੇ ਤਾਂ
ਇੰਜਨ ਖੋਲੀ ਜਾਂਦੇ ਨਾ ਕਿਉਂ ਬਾਈ, ਬਹੁਤ ਜਗਾੜੀ ਬੰਦੇ ਆ ਹਰਿਆਣੇ 'ਚ ਯਾਰ। ਹਰਿਆਣੇ ਵਾਲੇ ਐਵੇਂ ਤਾਂ ਨੰਬਰ ਪਾਈ ਜਾਂਦੇ ਆਪਣੇ ਨਹੀਂ, ਸਮਝ ਗਿਆ ਕਿ ਨਹੀਂ? ਬਸ ਕਰ ਗਏ। ਲੈ ਹੁਣ ਤੁਹਾਨੂੰ ਮੈਂ ਦਿਖਾਉਣਾ ਕਿੰਨਾ ਪੈ ਗਿਆ, ਇੱਕ ਸੌ ਤੇ ਸਤਾਈ ਕਿਲੋਮੀਟਰ ਪੈ ਗਿਆ ਜੀ। ਠੀਕ ਹੈ। ਆ ਡਾਇਫਰਾਮ ਜੀ ਨਾਲ ਫੜਨਾ ਸੌਖਾ ਨਾ, ਇਹ ਅੱਗੇ ਇੱਟ ਜੀ ਲੱਗਦੀ ਹੁੰਦੀ ਹੈ ਇਹ।
ਸਾਨੂੰ ਪਿੰਡੋਂ ਕਾਲਿਆਂ ਵਾਲੇ
ਮੈਨੂੰ ਦੀਪ ਲਵਾ ਦਈਏ ਆਪਣੇ ਜੀ ਸਵਰਾਜ ਤੇ
ਲੱਗ ਜੂਗਾ।
ਲੱਗ ਜੂਗਾ, ਲੱਗ ਤਾਂ ਬਹੁਤ ਹੋ ਜਾਊਗਾ,
ਤਾਂ ਬਹੁਤ ਜਾਊਗਾ।
ਇਹ ਤੇ ਉਹ ਪੰਪ ਤੇ ਆ ਪੰਪ ਦਾ ਬਹੁਤ ਫਰਕ ਹੈ ਦੂ ਇਹ।
ਪੂਰਾ ਹੀ ਫਰਕ ਹੈ ਬਾਈ। ਇਹ ਚ ਦੂਜੇ ਚ ਚੱਲਣ ਲੱਗ ਜਾਂਦਾ, ਊਂ ਪਹਿਲੇ ਚ ਚੱਲਦਾ, ਇੰਨਾ ਕੁ ਫਰਕ ਪੈਂਦਾ। ਠੀਕ ਹੈ ਯਾਰ। ਇੱਕ ਤਾਂ ਯਾਰ ਸਾਨੂੰ ਫੋਨ ਫੜਨਾ ਔਖਾ ਲੱਗ,
ਬਾਬਾ ਜੀ ਕੀ ਹਾਲ? ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਬਰਾੜ ਸਾਹਿਬ, ਹੋਰ ਠੀਕ ਹੈ?
ਪੂਰਾ ਫਿੱਟ ਹੋਇਆ ਫਿਰਦਾ ਯਾਰ।
ਜਮਾ ਇਹ ਤਾਂ ਗਲਤ ਹੋ ਗਿਆ ਕੰਮ ਮਾੜਾ ਜਿਹਾ।
ਹੈਂ, ਸਾਈਕਲਿੰਗ ਨੇ ਸਹੀ ਕਰਤਾ ਹੈ।
ਜਮਾ ਸਹੀ ਹੋ ਗਿਆ ਜੀ, ਇਹ ਤਾਂ ਥੋੜਾ
ਨਹੀਂ ਯਾਰ। ਆਪਣਾ ਹੀ ਹੈ। ਹਾਂ, ਤੇ ਦੂਜਾ ਬਾਈ ਠੀਕ ਹੈ।
ਵੱਧ ਗਿਆ ਵੇ, ਉਹ ਘਰੇ ਗਿਆ।
ਉਹ ਕਹਿੰਦਾ ਤਾਂ ਹੈ ਬਾਈ, ਪਰ ਯਾਰ ਮੈਨੂੰ ਨਹੀਂ ਲੱਗਦਾ ਗਾ।
ਆਹ ਤਾਂ ਗਵਰਨਰ ਆ, ਆਹ ਪਿਸਟਨ ਆ,
ਆਹ ਪਿਸਟਨ ਆ ਗਿਆ,
ਆਹ vane pump, supply pump.
Supply pump ਸਾਲਾ ਹੈ ਵਾਸ਼ ਵਰਗਾ ਹਨਾ।
ਹੂੰ ਹਾਂ,
ਤੇ ਹੋਰ
ਆਹ ਕੇਮ ਪਲੇਟ ਆ।
ਇਹ ਕੇਮ ਪਲੇਟ ਆ, ਇਹ ਇਹਦੀ ਕੇਮ ਆਹ, ਹਾਂ ਇਹ ਤੇ ਆਹ ਰਾਡ ਜੀ ਦੇ ਨਾਲ ਚੱਲਦੀ ਇਹ ਸ਼ਾਫਟ।
ਨਹੀਂ, ਆਹ ਕੇਮ ਪਲੇਟ ਆਹ ਇਹ ਸ਼ਾਫਟ, ਇਹ ਡਰਾਈਵ, ਇਹ ਸ਼ਾਫਟ ਹੈ ਤਾਂ ਘਕਾਉਂਦੀ ਆ
ਅੱਛਾ, ਤੇ ਉਹਦੀ ਕੇਮ ਆਹ ਹੁੰਦੀ ਹੈ ਮਾਈਕੋ ਦੀ।
ਮਾਈਕ ਦੀ ਆ।
ਫਰਕ ਦੇ ਲਾ, ਇਹ ਤਾਂ Tractor ਵਾਲੇ ਵਾਂਗੂ ਹੀ ਹੋ ਗਈ ਨਾ, ਹੈਡ ਵਾਂਗੂ ਇਹਦੀ ਕੇਮ ਆ।
ਇਹ ਇਹਦੇ ਆ, ਇਹਦੇ ਟੋਆਂ ਕੰਮ ਕਰਦੇ ਨੇ।
ਤੇ ਇਹਦਾ ਕਿੰਨੀ ਕੁ ਘਸੀ ਦਾ ਹੁਣ ਆਪਣੀ ਕਿੰਨੀ ਖਤਮ ਹੀ ਕਿ ਕਿਵੇਂ?
ਇਹ ਇਹ ਤਾਂ ਸਹੀ ਹੈ ਜੀ।
ਇਹ ਸਹੀ ਹੈ।
ਹਾਂ, ਇਹਦਾ ਪਿਸਟਨ ਟੁੱਟਿਆ, ਹਾਂ ਸੀ ਟੁੱਟਿਆ, ਹਾਂ ਸੀ ਕਰੈਕ ਹੈ।
ਤੇ ਅੱਛਾ ਕਰੈਕ ਆ ਇਹ, ਇਹ ਕਾਹਤੋਂ ਟੁੱਟ ਜਾਂਦਾ ਹੁੰਦਾ?
ਇਹ ਆਮ ਹੀ ਟੁੱਟ ਜਾਂਦਾ ਤਾਂ ਯਾਰ, ਪ੍ਰੈਸ਼ਰ ਬਾਹਲਾ ਬੂਲਾ ਹੋ ਜਾਂਦਾ।
ਜਦੋਂ ਆਪਾਂ ਉਹਦੇ ਉਹਦੇ ਪੰਗੇ ਲਏ ਉਹਦੇ ਕਰਕੇ ਟੁੱਟਦਾ ਹੁੰਦਾ ਵੈਸੇ।
ਨਹੀਂ, ਵੈਸੇ ਆਮ ਕੁਦਰਤੀ ਵੀ ਟੁੱਟ ਜਾਂਦੇ ਤਾਂ।
ਤੇ ਉਹ ਗਵਰਨਰ ਦਿਖਾਈ ਕਿੱਧਰੋਂ ਉਹਦਾ ਪਤਾ ਲੱਗਦਾ ਆਪਾਂ ਨੂੰ ਵੀ ਖਤਮ ਹੋ ਚੱਲਿਆ ਗਵਰਨਰ? ਹਾਂ ਅੱਛਾ, ਇਹ ਹੁੰਦਾ ਹੀ ਨਹੀਂ ਹੈ।
ਆਹ ਇਹ ਖਤਮ ਹੁੰਦਾ ਹੀ ਨਹੀਂ ਤਾਂ, ਇਹ ਤਾਂ ਹੀ ਰਹਿੰਦਾ, ਇਹ ਤਾਂ ਖਰਾਬ ਹੁੰਦਾ ਹੀ ਨਹੀਂ ਨਾ। ਆ ਵੇਨ ਪੰਪ ਆ, ਇਹ ਖਰਾਬ ਹੋ ਜਾਂਦਾ ਵਿੱਚ, ਮੈਂ ਝਰੀਟਾਂ ਪੈ ਜਾਂਦੀਆਂ।
ਅੱਛਾ, ਇਹ ਪਾਉਣਾ ਪੈਂਦਾ। ਹਾਂ, ਉਹ ਵੀ ਵਿੱਚ ਵਾਢੇ ਪਏ ਪਏ।
ਹੂੰ
ਠੀਕ ਹੈ। ਤੇ ਆਹ ਜਿੰਨਾ ਜਿੰਨਾ ਆਹ ਸਮਾਨ ਪਿਆ ਆਹ ਇਹੀ ਆ ਸਾਰਾ ਪੰਪ ਮੰਨ ਲਾ, ਆਹ ਤਾਂ ਬਾਡੀ ਰਹਿ ਗਈ।
ਬਸ ਆਹੀ ਹੈ, ਇਹ ਬਾਡੀ ਹੈ।
ਤੇ ਆਹ ਜਿੰਨਾ ਜਿੰਨਾ ਪਿਆ ਇਹ ਕਿੰਨੇ ਕੁ ਦਾ ਜਾ ਵੜਦਾ?
ਆਹ ਰੂਟਰ, ਆਹ ਰੂਟਰ ਹੈਡ, ਇਹਨੂੰ ਆਪਾਂ ਕਹਿੰਦੇ ਪੰਪ ਡਾਊਨ ਹੋ ਗਿਆ, ਉਹ ਮੇਨ ਚੀਜ਼ ਆ।
ਅੱਛਾ, ਇਹ ਰੂਟਰ ਆ। ਹਾਂ, ਇਹ ਇਹ ਡਾਊਨ ਹੁੰਦਾ ਜਦੋਂ ਹੁੰਦਾ।
ਹਾਂ,
ਇਹਦਾ ਦਿਖਾਈ ਕਿੱਧਰਲਾ ਪਾਸਾ ਇਹਦਾ ਪਤਾ ਲੱਗਦਾ ਆਪਾਂ ਨੂੰ ਡਾਊਨ ਡਾਊਨ ਦਾ ਮਾੜਾ ਮੋਟਾ।
ਅੱਛਾ ਜੀ, ਅੱਛਾ ਇਹ ਹੋ ਜਾਂਦਾ, ਹਾਂ ਘਸ ਜਾਂਦਾ ਇਹ, ਠੀਕ ਹੈ।
ਆਹ ਚੀਜ਼ ਤੇ ਇੱਥੋਂ ਪਾਲਿਸ਼ ਹੋ ਜਾਂਦੀ। ਜਦੋਂ ਪਾਲਿਸ਼ ਉੱਡ ਗਈ ਨਾ ਇਹਦੀ, ਚਿੱਟਾ ਹੋ ਗਿਆ ਸਾਰੇ। ਹੂੰ।
ਤੇ ਆਹ ਜਿੰਨਾ ਕਾ ਸਮਾਨ ਪਿਆ ਜੇ ਜਮਾਂ ਇੱਕ ਨੰਬਰ ਹੁਣ ਪੰਪ ਕਰਨਾ ਵੇਰੀ ਨਾਲ ਕਿੰਨੇ ਕੁ ਦਾ ਧਰਨ ਪਊਗੀ?
ਇਹ ਸਮਾਨ ਦੇ ਸਿਰ ਤੇ ਆ ਯਾਰ।
ਜੇ ਤੂੰ ਐਂ ਮੰਨ ਵੀ ਜਮਾਂ ਹੀ ਇੱਕ ਨੰਬਰ ਕਰਾਉਣਾ, ਫੁੱਲ ਪੈਸੇ ਵਾਲਾ ਬੰਦਾ ਜੇ
ਖਾ ਜਾਂਦਾ ਪੰਜਾਹ ਪਚਵੰਜਾ ਹਜ਼ਾਰ ਰੁਪਇਆ ਖਾ ਜਾਂਦਾ।
ਪੰਜਾਹ ਪਚਵੰਜਾ ਹਜ਼ਾਰ ਚ ਇੰਨੀ ਟਰੇ ਭਰੂਗੀ।
ਇੱਕ ਮਿੰਟ।
ਆ ਗਏ ਜੀ, ਆ ਗਏ। ਪੰਜਾਹ ਪਚਵੰਜਾ ਹਜ਼ਾਰ ਚ ਆਹ ਟਰੇ ਭਰਦੀ ਹੈ, ਜਾਣੀ ਆ ਇਹਦੇ ਵਿੱਚੋਂ ਇੰਨਾ ਕੁ ਸਮਾਨ ਨਿਕਲਿਆ। ਬਹੁਤ ਮਹਿੰਗਾ ਪੈਂਦਾ ਕੰਮ ਯਾਰ। ਵੀ ਮਿੱਤਰੋ, ਇਹ ਹੁਣ ਸਾਰਾ ਹੀ ਹੋਊਗਾ ਆਪਣਾ ਪੰਪ। ਇੱਕ ਵਾਢਿਓਂ ਗਵਰਨਰ ਵੀ ਖਤਮ ਸੀ, ਜੋ ਪਹਿਲਾਂ ਆਪਾਂ ਪਿਛਲੀ ਵਾਰੀ ਆਏ ਉਦੋਂ ਗਵਰਨਰ ਇਹਨਾਂ ਡੰਗ ਲਾਊ ਜਾਂ ਆਪਣਾ ਪਾਤਾ ਸੀ, ਪਰ ਹੁਣ ਉਹ ਜਮਾਂ ਖਤਮ ਹੋ ਗਿਆ ਤੇ ਹੁਣ ਨਵੇਂ ਸਿਰੋਂ ਹੋਊਗਾ। ਜਾਣੀ ਵਾਹੀ ਵਾਹੀ ਵਾਲਾ ਆਪਣਾ ਫੁੱਲ ਵਧੀਆ ਕਰ ਦੇਣਗੇ ਬਾਈ ਹੋਰੀ। ਬਿੱਲ ਬਹੁਤ ਤਗੜਾ ਬਣ ਗਿਆ। ਚਲੋ ਕੋਈ ਨਹੀਂ, ਦੰਦਾਂ ਥੱਲੇ ਜੀਭ ਲੈਣੀ ਪੈਣੀ ਹੈ। ਹੱਸੀ ਜਾਂਦਾ ਭੈਣ, ਐਡਾ ਬਿੱਲ ਬਣਾਦਾ ਮੇਰਾ, ਹਜੇ ਵੀ ਹੱਸੀ ਜਾਂਦਾ ਤੂੰ। ਭੈਣ ਮੈਂ ਤਾਂ ਆਖਿਆ ਚਲੋ ਵੀ ਸਰਵਿਸ ਜੀ ਕਰਾ ਲਿਆਉਣੇ ਆ। ਇਹ
ਕਰਾ ਤਾਂ ਨਊ ਤਾਂ ਪੰਪ ਠੀਕ ਹੈ, ਬਸ ਵਿਖਾ ਕੇ ਹੀ ਆਉਣਾ ਉਹਦਾ।
ਮੈਂ ਕਿਹਾ ਵਿਖਾ ਕੇ ਹੀ ਆਉਣਾ ਜਾ ਯਾਰ।
ਮੈਨੂੰ ਪੁੱਛੀਦਾ ਮੈਂ ਕਿਹਾ ਪੰਪ 'ਚ ਕੋਈ ਸੀਗਾ ਚੱਕਰ? ਨਹੀਂ, ਸਹੀ ਸੀਗਾ।
ਜੋ ਧਰਨ ਪਾ ਕੇ ਆ ਚੱਲੇ ਆ, ਇਹ ਗਰੀਬ ਮਗਰ ਬਹਿ ਗਏ, ਮੈਂ ਇਕੱਲਾ ਡਰਾਈਵਰ ਬਣਿਆ ਜਾ ਰਹੇ ਆ। ਤੇ ਇੱਕ ਸੌ ਇਕੱਤੀ ਕਿਲੋਮੀਟਰ ਹੋ ਗਿਆ ਤੇ ਉਹ ਸਵੇਰੇ ਪੰਪ ਮਲੋਟ ਆ ਜਾਊਗਾ, ਬੱਸ ਤੇ ਭੇਜ ਦੇਣਗੇ। ਉਦੋਂ ਗਾਂਹ ਮਿਸਤਰੀ ਸਾਹਿਬ ਗੁਰਮੀਤ ਸਿੰਘ ਆਪੇ ਲਿਆਉਣਗੇ, ਫੇਰ ਕਿਤੇ ਜਾ ਕੇ Tractor ਆਪਣਾ ਹੋਊਗਾ। ਲੈ ਵੀ ਮਿੱਤਰੋ, ਖੇਤ ਪਹੁੰਚਿਆ, ਨਾਲ ਨਾਲ ਤੁਹਾਨੂੰ ਖੇਤ ਵੀ ਦਿਖਾਉਂਦੇ ਰਹੀਏ। ਇਹ ਦੋ ਕਿੱਲੇ ਆਲੂ ਲਾਏ ਆਪਾਂ, ਪਹਿਲੀ ਦੂਜੀ ਵਾਰੀ ਆਪਣਾ ਐਕਸਪੀਰੀਅੰਸ ਹੈ ਤੇ ਉਸ ਹਿਸਾਬ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਹਜੇ ਠੀਕ ਖੜੇ ਆ। ਇਹ ਹੋ ਗਏ ਪਚਾਨਵੇਂ ਕੁ ਦਿਨਾਂ ਦੇ ਹੋਣੇ ਆ ਮੇਰਾ ਖਿਆਲ, ਤੇ ਅਠਾਈ ਅਕਤੂਬਰ ਦੀ ਵਜਾਂ ਦਾ। ਇਹ ਸਰਸੋਂ ਖੜੀ ਆਪਣੀ ਸਰੋਂ, ਤੇ ਆਹ ਕੰਡਿਆਲਾ ਨਾ ਜਿਹੜਾ ਆਹ ਇਹ ਚੀਜ਼ ਮਾਰਦੀ ਆ। ਇਹਦੇ ਤੇ ਪਹਿਲਾਂ ਵੀ ਇੱਕ ਦਿਨ ਪੰਜਾਹ ਗ੍ਰਾਮ ਡਰੰਮੀ ਦੀ, ਨਿੱਕੀ ਡਰੰਮੀ ਦੀ ਪਾ ਕੇ ਲਾਈ ਆਪਾਂ ਟੂ ਫੋਰ ਡੀ, ਉਹਨੇ ਨਹੀਂ ਕੁਛ ਕਰਿਆ। ਤੇ ਰਾਉਂਡ ਅਪ ਜਾਂ ਉਹ ਰਾਉਂਡ ਅਪ ਦੀ ਤਾਂ ਪੁੜੀ ਜਿਹੀ ਪਈ ਆ, ਪਰ ਉਹਦੇ ਵਾਸਤੇ ਥੋੜ੍ਹਾ ਜਿਹਾ ਥੱਲੇ ਥਾਂ ਗਿੱਲਾ ਚਾਹੀਦਾ ਹੁੰਦਾ, ਉਹਨੇ ਕੰਮ ਨਹੀਂ ਕਰਨਾ। ਤੇ ਗ੍ਰਾਮੋਕਸੋਨ ਲਿਆਵਾਂਗੇ ਆਲੂਆਂ ਤੇ ਮਾਰਨ ਨੂੰ, ਉੱਦਾਂ ਫੇਰ ਇਹਦੇ ਤੇ ਠੋਕ ਦਿਆਂਗੇ। ਕੇਰਾਂ ਇਹ ਕੰਡਿਆਲਾ ਜਿਹਾ ਬਾਹਲਾ ਵਧੀ ਜਾਂਦਾ ਆ। ਤੁਸੀਂ ਦੇਖੋ ਖਾਲ ਦੇ ਨਾਲ ਨਾਲ ਇਹ ਖਾਲ ਬੇਕਾਰ ਆ, ਜਾਣੀ ਇਹ ਪਹਿਲਾਂ ਪੱਕੇ ਖਾਲੇ ਆ ਉਹਦੇ ਆਪਣੇ ਕੱਸੀ ਦੇ, ਜਿਹੜੀ ਇੱਧਰ ਪੁੱਟੀ ਵਾਲੀ ਸਾਈਡ ਤੋਂ ਆਉਂਦੀ, ਹਰੀ ਵਾਲੀ ਸਾਈਡ ਤੋਂ, ਉਹ ਇੱਥੋਂ ਲੰਘਦੀ ਆਪਣੇ ਉੱਧਰਲੀ ਸਾਈਡ ਤੋਂ। ਉਸ ਤੋਂ ਬਾਅਦ ਪਾਈਪ ਲਾਈਨਾਂ ਪੈ ਗਈਆਂ, ਇਹਨਾਂ ਦੀ ਵਿਚਾਰਿਆਂ ਦੀ ਕਦਰ ਘੱਟ ਗਈ ਆਵੇ, ਟੁੱਟਣ ਫੁੱਟ ਹੋ ਗਏ ਇਹ। ਤੇ ਇਹਦੇ 'ਚ ਵੀ ਕਾਫੀ ਹੋਇਆ ਆਉਂਦਾ। ਇਹਦੇ 'ਤੇ ਪਹਿਲਾਂ ਮਾਰੀ ਸੀਗੀ ਤੇ ਹੁਣ ਮੰਨ ਲਓ ਫੇਰ ਅੱਜ ਮਾਰਦੇ, ਅੱਜ ਸੌ ਗ੍ਰਾਮ ਡਰਮੀ ਦੀ ਪਾਤੀ ਆਪਾਂ ਟੂ ਫੋਰ ਡੀ, ਤੇ ਬਾਕੀ ਉਹਦੇ ਫੇਰ ਇਹਦੇ 'ਤੇ ਡਬਲ ਵੱਜ ਜੂਗੀ ਜਿੱਦਾਂ ਗ੍ਰਾਮੋਕਸੋਨ ਮਾਰੀ, ਫੇਰ ਕੰਟਰੋਲ ਹੋਊਗਾ ਇਹ। ਅੱਜ ਵਿਹਲੇ ਸੀਗੇ, ਹਜੇ ਡੀਜ਼ਲ ਪੰਪ ਆ ਜਿਹੜਾ ਮਿਲਦਾ ਨਹੀਂ ਅੱਜ ਦਾ ਦਿਨ, ਤੇ ਸਾਰਾ ਹੀ ਹੋਣਾ ਡੀਜ਼ਲ ਪੰਪ ਦਾ।
ਤੇ ਮਿਸਤਰੀ ਕੋਲੇ ਵੀ ਨਹੀਂ ਫਿਰ ਗਏ, ਉਹ ਵਿਚਾਰਾ ਆਪੇ ਕਰੂਗਾ ਉਹਨੇ, ਗੁਰਮੀਤ ਸਿੰਘ ਕੋਟ ਭਾਈ। ਤੇ ਉਹਨਾਂ ਦਾ ਨੰਬਰ ਵੀ ਉੱਤੇ ਤੁਹਾਨੂੰ ਦੇ ਦਿੰਦੇ ਹਾਂ। ਬਹੁਤ ਭਰਾ ਕਮੈਂਟਾਂ 'ਚ ਵੀ ਮੰਗਦੇ, ਉਹਨਾਂ ਦੀਆਂ ਵੀਡੀਓ ਆਪਾਂ ਪਹਿਲਾਂ ਵੀ ਪਾਉਂਦੇ ਰਹੇ ਹਾਂ, ਤਾਂ ਹੀ ਉਹਨਾਂ ਕੋਲੇ ਗਏ ਆਪਾਂ ਥੋੜ੍ਹਾ ਜਿਹਾ, ਕਿਉਂਕਿ ਜੁਗਾੜਬਾਜੀ ਜਿਹੀ ਵਾਲਾ ਕੰਮ ਹੋ ਜਾਂਦਾ ਆਪਣਾ, ਫਿਰ ਆਮ ਮਿਸਤਰੀ ਨਹੀਂ ਛੇਤੀ ਹੱਥ ਪਾਉਂਦਾ ਅਗਲਾ ਦਾ, ਸੀ ਇਹ ਨਹੀਂ ਰਿਸਕ ਲੈਣਾ ਜਾਏ ਜਾਂ ਉਹ ਬੰਦਾ ਵਿਚਾਰਾ ਬਾਹਲਾ ਘੈਂਟ ਹੈ। ਤੇ ਠੀਕ ਹੈ ਜੀ, ਹੁਣ ਲਾ ਲਈਏ ਡਰਮੀਆਂ। ਲੈ ਮਿੱਤਰੋ, ਇੱਕ ਆ ਮਹਿੰਦਰਾ ਵਿਕਾਊ ਆ ਜੀ ਆਪਣੇ ਲਿਹਾਜੀਆਂ ਕੋਲੇ। ਬੰਦਾ ਵਾਹ ਕੇ ਆਪਦੀ ਤਸੱਲੀ ਕਰਕੇ ਫੁੱਲ ਨਾ ਫੇਰ ਲਿਜਾ ਸਕਦੇ ਹੋ ਤੁਸੀਂ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਸਿਰਫ ਇਹਦੀ ਡਿਮਾਂਡ ਆ। ਵਾਹੀ ਜੋਗੇ ਟਾਇਰ ਟੂਰ ਠੀਕ ਹੈਗੇ ਆ, ਚਾਲੀ ਪੰਜਾਹ ਪੈਸੇ ਟਾਇਰ ਹੈਗੇ ਆ। ਤੇ ਬਾਕੀ ਲੈਫਟ ਆ ਜਿਹੜੀ, ਇਹਦੇ ਲੈਫਟ ਟਾਪਾ ਵੱਡੇ ਮੰਨ ਲਓ ਉੱਚੇ ਮਾਡਲ ਦਾ ਲੱਗਿਆ ਹੋਇਆ, ਚਾਰ ਸੌ ਪਝੱਤਰ ਉੱਚਾ ਮਾਡਲ, ਜਿਹੜੇ ਦੋ ਹਜ਼ਾਰ ਗਿਆਰਾਂ ਬਾਰਾਂ ਮਾਡਲ 'ਚ ਆ ਗਏ ਸੀ।
ਤੇ ਬਾਕੀ ਹੋਰ।
ਜਾਣਕਾਰੀ ਲੈਣੀ ਹੋਈ ਤਾਂ ਸਕਰੀਨ 'ਤੇ ਇਹਨਾਂ ਦਾ ਨੰਬਰ ਆ ਰਿਹਾ, ਜਿਹੜਾ ਹੁਣ ਹੁਣ ਵੀਡੀਓ ਦੇ ਵਿੱਚ ਨੰਬਰ ਆ ਰਿਹਾ, ਤੇ ਪਹਿਲਾਂ ਵਾਲਾ ਨੰਬਰ।